ਮੇਰੇ ਤੇ ਤਾਂ ਖਾਸ ਕਰਕੇ ਇੱਕ ਟੈਗ ਲੱਗ ਜਾਂਦਾ, ਕੱਟੜਵਾਦੀਆਂ ਦੀ ਬੇਟੀ ਹੈ। ਮੈਂ ਇੱਕ ਛੋਟੀ ਜਿਹੀ ਟੂਕ ਆਪ ਜੀ ਨਾਲ ਸਾਂਝੀ ਕਰਕੇ ਸਮਾਪਤੀ ਕਰ ਦੇਣੀ ਕਿ ਮੇਰੇ ਪਿਤਾ ਜੀ ਜਦੋਂ ਗੁਰਦਾਸਪੁਰ ਜੇਲ੍ਹ ਦੇ ਵਿੱਚ ਨਜ਼ਰਬੰਦ ਸੀਗੇ, ਝੂਠੇ ਕੇਸ ਉਹਨਾਂ ਤੇ ਪਾਏ ਗਏ, ਫੜ ਲਿਆ, ਗ੍ਰਿਫਤਾਰ ਕਰ ਲਿਆ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਅਗਲੇ ਦਿਨ ਹੀ ਉਹਨਾਂ ਦੀ ਰਿਹਾਈ ਦੇ ਰੋਸ ਵਜੋਂ ਧਰਮ ਯੁੱਧ ਮੋਰਚੇ ਦਾ ਐਲਾਨ ਕਰ ਦਿੱਤਾ। ਬਾਅਦ ਵਿੱਚ ਅਕਾਲੀਆਂ ਦੇ ਮੋਰਚੇ ਦੇ ਨਾਲ ਉਹ ਕੋਲੈਬੋਰੇਸ਼ਨ ਹੋਈ, ਡਿਕਟੇਟਰ ਲਾਇਆ ਲੌਂਗੋਵਾਲ ਸਾਹਿਬ ਨੂੰ, ਪਰ ਅਸਲ ਦੇ ਵਿੱਚ ਮਹਾਂਪੁਰਸ਼ਾਂ ਦੀ ਮਨਸ਼ਾ ਰਿਹਾ ਕਰਾਉਣ ਦੀ ਸੀ। ਜਦੋਂ ਜੇਲ੍ਹ ਵਿੱਚ ਗਏ ਤਾਂ ਉੱਥੇ ਸਵੇਰੇ ਸ਼ਾਮ ਜਿਹੜਾ ਗੁਰੂ ਜਸ ਗਾਉਣਾ ਸੀ ਤਾਂ ਬੜਾ ਛੋਟਾ ਜਿਹਾ ਕਮਰਾ ਸੀ ਗੁਰੂ ਸਾਹਿਬ ਜੀ ਦੇ ਪ੍ਰਕਾਸ਼ ਵਾਲਾ, ਬਹੁਤ ਹੀ ਛੋਟਾ ਜਿਹਾ, ਉਹ ਵੀ ਖਸਤਾ ਹਾਲਤ ਵਿੱਚ। ਜਦੋਂ ਕਿਤੇ ਮੀਂਹ ਪੈਣਾ ਤੇ ਸਿੰਘਾਂ ਨੇ ਫੜੀ ਫਿਰਨੇ ਪਲਾਸਟਿਕ ਵੀ ਇਹਨੂੰ ਢੱਕੀਏ ਕਿਤੇ ਗੁਰੂ ਸਾਹਿਬ ਜੀ ਦੇ ਸਰੂਪ ਦੇ ਉੱਪਰ ਜਿਹੜਾ ਛਿੱਟੇ ਨਾ ਪੈ ਜਾਣ। ਗੁਰਮਤਾ ਕੀਤਾ ਅੰਦਰ ਸਿੰਘਾਂ ਨੇ, ਕਾਰ ਸੇਵਾ ਲਾ ਲਈ ਔਰ ਆਲੀਸ਼ਾਨ ਗੁਰੂ ਗੁਰੂ ਘਰ ਜਿਹੜਾ ਬਣ ਕੇ ਜੇਲ੍ਹ ਦੇ ਵਿੱਚ ਤਿਆਰ ਹੋ ਗਿਆ। ਅੱਜ ਵੀ ਸੁਸ਼ੋਭਿਤ ਹੈ ਗੁਰਦਾਸਪੁਰ, ਕਿਤੇ ਜਾਇਓ, ਦਰਸ਼ਨ ਕਰਕੇ ਆਇਓ। ਪ੍ਰਸ਼ਾਸਨ ਨੇ ਸਿਲ ਵੀ ਲਾਈ ਆ, ਥੋੜੇ ਜਿਹੇ ਉਹਨਾਂ ਨੂੰ ਅੱਖਰ ਟੇਢੇ ਮੇਢੇ ਕਰਕੇ ਲਿਖਣੇ ਪਏ, ਪਰ ਉੱਤੇ ਲਿਖਿਆ ਕਿ ਇੰਨੇ ਸੰਨ ਵਿੱਚ ਨਜ਼ਰਬੰਦ ਸਿੱਖ ਯੋਧਿਆਂ ਨੇ ਇਹਦੀ ਉਸਾਰੀ ਕੀਤੀ ਸੀ। ਜਦੋਂ ਗੁਰਦੁਆਰਾ ਸਾਹਿਬ ਮੁਕੰਮਲ ਤਿਆਰ ਹੋ ਗਿਆ ਤਾਂ ਹਿੰਦੂ ਕੈਦੀ ਉਹ ਵੀ ਆ ਕੇ ਇਕੱਠੇ ਹੋ ਕੇ ਕਹਿੰਦੇ, ਭਾਈ ਸਾਹਿਬ ਤੁਸੀਂ ਤਾਂ ਹੱਲਾ ਮਾਰ ਲਿਆ, ਗੁਰੂ ਸਾਹਿਬ ਜੀ ਦਾ ਜਸ ਗਾਉਣ ਲਈ ਸਵੇਰੇ ਸ਼ਾਮ ਗੁਰੂ ਘਰ ਦੀ ਉਸਾਰੀ ਬੜੀ ਸੁੰਦਰ ਇਮਾਰਤ ਕਰ ਲਈ ਹੈ, ਸਾਡੇ ਤੇ ਵੀ ਕਿਰਪਾ ਕਰ ਦਿਓ, ਅਸੀਂ ਵੀ ਬਹਿ ਕੇ ਆਪਣੀ ਪੂਜਾ ਪਾਠ ਕਰ ਸਕੀਏ, ਸਾਡੀ ਮੰਦਰ ਦੀ ਉਸਾਰੀ ਕਿਸੇ ਨੇ ਨਹੀਂ ਕਰਨੀ। ਕਹਿਣ ਲੱਗੇ ਸਤ ਬਚਨ। ਗੁਰਮਤਾ ਕਰਕੇ ਸਿੰਘਾਂ ਦੇ ਨਾਲ ਤੇ ਹੋਰ ਕਾਰ ਸੇਵਾ ਆਰੰਭ ਕਰਕੇ ਅਗਲੇ ਦਿਨ ਹੀ ਮੰਦਰ ਦਾ ਵੀ ਨੀਂਹ ਪੱਥਰ ਰੱਖ ਦਿੱਤਾ। ਅੱਜ ਜਾ ਕੇ ਦੇਖੋ ਗੁਰਦਾਸਪੁਰ ਦੀ ਜੇਲ੍ਹ ਵਿੱਚ ਜਿੱਥੇ ਸੁੰਦਰ ਗੁਰਦੁਆਰਾ ਹੈ, ਉੱਥੇ ਮੰਦਰ ਵੀ ਹੈ। ਤੇ ਸਾਨੂੰ ਕਹਿੰਦੇ ਫਿਰਕਾ ਪ੍ਰਸਤ ਨੇ। ਇੱਕ ਬੰਨੇ ਸਰਕਾਰ ਝੂਠੇ ਕੇਸ ਪਾ ਰਹੀ ਹੈ ਕਿ ਇਹ ਹਿੰਦੂ ਵਿਰੋਧੀ ਲੋਕ ਨੇ, ਤੇ ਦੂਜੇ ਬੰਨੇ ਜੇਲ੍ਹਾਂ ਵਿੱਚ ਬੈਠੇ ਉਹੀ ਲੀਡਰ ਮੰਦਰ ਦੀ ਉਸਾਰੀ ਕਰ ਰਹੇ ਆ। ਸਮਝਣਾ ਚਾਹੀਦਾ ਸਾਨੂੰ ਸਾਧ ਸੰਗਤ ਜੀ, ਇਹਨਾਂ ਗੱਲਾਂ ਦੀ ਸਮਝ ਹੋਣੀ ਚਾਹੀਦੀ ਹੈ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਕੋਲ ਮੁਸਲਮਾਨ ਨਬੀ ਆਗੂ, ਮੁਸਲਮਾਨ ਆਗੂ ਬੈਠ ਕੇ ਵਿਚਾਰਾਂ ਕਰਦੇ ਸਨ ਔਰ ਕਿੰਨਾ ਕਿੰਨਾ ਚਿਰ ਮਹਾਂਪੁਰਸ਼ਾਂ ਦੇ ਕੋਲ ਬੈਠ ਕੇ ਵਿਚਾਰਾਂ ਕਰਕੇ ਬਾਹਰ ਜਾ ਕੇ ਬਿਆਨ ਦਿੰਦੇ ਸਨ ਕਿ ਇਹ ਸੰਤ ਅੱਤਵਾਦੀ ਨਹੀਂ ਹਨ, ਇਹ ਹੱਕਾਂ ਦੀ ਰਾਖੀ ਕਰਨ ਵਾਲੇ ਆਗੂ ਹਨ। ਜਿਸ ਦਿਨ ਸ੍ਰੀ Akaltakhat sahib ਜੀ ਦੀ ਪਵਿੱਤਰ ਫਸੀਲ ਤੋਂ ਨਾਮ ਅਨਾਉਂਸ ਹੋਏ ਤਾਂ ਮੈਂ ਤੇਜਾ ਸਿੰਘ ਸਮੁੰਦਰੀ ਹਾਲ ਵਿੱਚ ਰੋਜ਼ ਦੀ ਤਰ੍ਹਾਂ ਆਪਣੇ ਦਫ਼ਤਰ ਵਿੱਚ ਬੈਠੀ ਕੋਈ ਕੰਮਕਾਰ ਕਰ ਰਹੀ ਸੀ। ਮੈਨੂੰ ਫੋਨ ਆਉਣੇ ਸ਼ੁਰੂ ਹੋ ਗਏ ਕਿ ਤੁਸੀਂ ਲਾਈਵ ਨਹੀਂ ਦੇਖ ਰਹੇ। ਮੈਂ ਕਿਹਾ ਨਹੀਂ ਜੀ, ਪਤਾ ਨਹੀਂ ਕਿਉਂ ਮੇਰੇ ਮਨ ਵਿੱਚ ਕਿਤੇ ਨਾ ਕਿਤੇ ਇਹ ਸੀਗਾ ਬਈ ਇਹ ਕੋਈ ਪਲੈਨਡ ਹੋਣਾ, ਮਾਫ ਕਰਿਓ ਸਿੰਘ ਸਾਹਿਬ ਜੀ, ਮੈਨੂੰ ਲੱਗਦਾ ਕੌਮ ਵੀ ਨੱਬੇ ਪਰਸੈਂਟ ਇਹੀ ਸੋਚਦੀ ਹੋਊਗੀ।
ਜੋ ਹੁੰਦਾ ਰਿਹਾ, ਜੋ ਹੋ ਰਿਹਾ, ਜੋ ਅਕਸਰ ਵੇਖਦੇ ਆਏ ਹਾਂ। ਮੈਂ ਕਿਹਾ ਨਹੀਂ ਜੀ, ਮੈਂ ਨਹੀਂ ਦੇਖ ਰਹੀ, ਕਿਉਂਕਿ ਮੇਰੇ ਕੋਲੇ ਕੌਮ ਦੀ ਪਨੀਰੀ, ਸਕੂਲਾਂ ਦਾ ਚਾਰਜ ਹੈ ਤੇ ਮੈਨੂੰ ਐ ਲੱਗਦਾ ਹੁੰਦਾ ਕਿ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਪਨੀਰੀ ਨੂੰ ਪਾਲਣ ਪੋਸ਼ਣ ਦਾ, ਪਾਣੀ ਦੇਣ ਦਾ ਜੇ ਹਿੱਸੇ ਸੇਵਾ ਆਈ ਹੈ ਤੇ ਇਹ ਤੋਂ ਉੱਤਮ ਸੇਵਾ ਕੋਈ ਨਹੀਂ ਹੈ। ਜਦੋਂ ਮੈਂ ਦੇਖਿਆ, ਉਹ ਸਾਰਾ ਪ੍ਰੋਗਰਾਮ ਸੁਣਿਆ, ਪਹਿਲੀ ਸੱਟੇ ਤਾਂ ਮੈਨੂੰ ਸਮਝ ਹੀ ਨਹੀਂ ਆਈ ਵੀ ਮੇਰੀ ਡਿਊਟੀ ਕਿਸ ਚੀਜ਼ ਤੇ ਲਾਈ ਗਈ ਹੈ। ਮੈਂ ਦੁਬਾਰਾ ਸੁਣਿਆ, ਦੇਖਿਆ, ਲਿਖਤੀ ਰੂਪ ਵਿੱਚ ਹੁਕਮਨਾਮਾ ਪੜ੍ਹਿਆ, ਸਿਰ ਨੂੰ ਲਾਇਆ। ਸਾਧ ਸੰਗਤ ਜੀ, ਚਾਲੀ ਸਾਲ ਹੋ ਗਏ ਬਲੂ ਸਟਾਰ ਆਪਰੇਸ਼ਨ ਨੂੰ। ਇੰਨਾ ਕੁ ਕੁਛ ਅਸੀਂ ਗਵਾਇਆ, ਹੰਢਾਇਆ ਤੇ ਹੁਣ ਕਦੇ ਸੋਚਿਆ ਹੀ ਨਹੀਂ ਸੀਗਾ ਕਿ ਕਦੇ ਸ਼੍ਰੋਮਣੀ ਅਕਾਲੀ ਦਲ ਦੀ ਇਸ ਤਰ੍ਹਾਂ ਦੀ ਭੂਮਿਕਾ ਦੇ ਵਿੱਚ ਕਦੇ ਮਨ ਦੇ ਵਿੱਚ ਕੋਈ ਤੇ ਕੋਈ ਸਵਾਲ ਹੀ ਪੈਦਾ ਨਹੀਂ ਸੀ ਹੋਇਆ। ਮੈਨੂੰ ਕਿਸੇ ਨੇ ਪੁੱਛਿਆ ਵੀ ਤੁਸੀਂ ਕਿਵੇਂ ਕਰੋਗੇ ਜੀ ਇਹ ਇਹ ਭਰਤੀ ਕਰਾਉਣੀ ਤਾਂ ਬੜੇ ਵੱਡੇ ਲੀਡਰਾਂ, ਤਜਰਬੇਕਾਰਾਂ ਦਾ ਕੰਮ ਹੁੰਦਾ ਹੈ, ਤੁਸੀਂ ਇਹ ਕਿਹਦੀ ਕਰਾਉਂਗੇ ਭਰਤੀ, ਕਿਵੇਂ ਕਰੋਗੇ? ਮੈਂ ਕਿਹਾ ਜੀ ਮੈਨੂੰ ਨਹੀਂ ਪਤਾ ਇਹ ਭਰਤੀ ਕਿਵੇਂ ਹੋਣੀ ਹੈ, ਕਿਵੇਂ ਕਰਾਉਣੀ ਹੈ, ਨਾ ਇਹਦਾ ਕੋਈ ਤਜਰਬਾ ਮੈਨੂੰ, ਨਾ ਮੈਨੂੰ ਹਾਲੇ ਕੋਈ ਹੱਲ ਦਿਖਦਾ, ਪਰ ਮੈਨੂੰ ਇੰਨਾ ਜ਼ਰੂਰ ਪਤਾ ਹੈ ਕਿ ਉਸ ਫਸੀਲ ਤੋਂ ਜਦੋਂ ਆਵਾਜ਼ ਆਈ ਤਾਂ ਮੈਨੂੰ ਐਂ ਲੱਗਦਾ ਸੀ ਕਿ ਮੇਰੇ ਬਾਪ ਦੀ ਰੂਹ ਨੂੰ ਜ਼ਰੂਰ ਸਕੂਨ ਮਿਲਿਆ ਹੋਣਾ। ਉਸ ਫਸੀਲ ਦੇ ਅੱਗੇ ਮੇਰੇ ਬਾਪ ਦਾ ਖੂਨ ਡੁੱਲਿਆ ਤੇ ਹੁਣ ਜੇ ਗੁਰੂ ਸਾਹਿਬ ਨੇ ਆਵਾਜ਼ ਮਾਰੀ ਹੈ ਤੇ ਰਸਤੇ ਵੀ ਉਹਨੇ ਆਪ ਕੱਢਣੇ, ਮੈਂ ਭਰਤੀ ਨਹੀਂ ਕਰਨੀ ਹੈ, ਇਹ ਭਰਤੀ ਮੈਂ ਨਹੀਂ ਕਰ ਸਕਦੀ। ਮੇਰੇ ਨਾਲ ਦੇ ਚਾਰ ਸਤਿਕਾਰਯੋਗ ਮੈਂਬਰਾਂ ਦੇ ਵੱਸ ਦੀ ਗੱਲ ਨਹੀਂ ਹੈ, ਇਹ ਕੌਮ ਦੀ ਭਰਤੀ ਹੈ। ਹੱਕ ਖੋਹਣੇ ਪੈਣਗੇ। ਕੋ ਕਿਸੇ ਕੋ ਰਾਜ ਨਾ ਦੇ ਹੈ, ਜੋ ਲੈ ਹੈ ਤੁਸੀਂ ਸਾਰੇ ਜਾਣਦੇ ਹੋ, ਨਿਜ ਬਲ ਸੇ ਲੈ ਹੈ। ਗੁਰੂ ਸਾਹਿਬ ਜੀ ਨੇ ਸਾਨੂੰ ਅੰਮ੍ਰਿਤ ਦੀ ਦਾਤ ਬਖਸ਼ੀ ਹੈ। ਬਾਜ ਨੂੰ ਚਿੜੀਆਂ ਤੋਂ ਤੁੜਵਾ ਕੇ ਦੱਸਿਆ ਗੁਰੂ ਸਾਹਿਬ ਨੇ। ਮਾਈ ਭਾਗੋ ਦੀ ਇੱਕ ਲਲਕਾਰ ਸੀ, ਚਾਲੀ ਸਿੰਘ ਜਿਹੜੇ ਲਿਖ ਕੇ ਦੇ ਕੇ ਫਤਵਾ ਆ ਗਏ ਸੀ ਗੁਰੂ ਸਾਹਿਬ ਨੂੰ, ਅੱਗੇ ਹੋ ਕੇ ਖਿਦਰਾਣੇ ਦੀ ਢਾਬ ਤੇ ਜੂਝ ਕੇ ਸ਼ਹੀਦ ਹੋ ਗਏ, ਪਰ ਗੁਰੂ ਤੋਂ ਮੁਖ ਨਹੀਂ ਮੋੜਿਆ। ਕਿੱਥੇ ਗਏ ਸਾਡੇ ਸਿਧਾਂਤ ਤੇ ਕਿੱਥੇ ਗਈ ਸਾਡੀ ਸਿੱਖੀ ਚਿਣਗ? ਤੇ ਮੈਂ ਮਨ ਦੇ ਵਿੱਚ ਇਹ ਸੋਚ ਲਿਆ ਸੀ ਕਿ ਮੈਂ ਘੱਟੋ ਘੱਟ ਭਾਵੇਂ ਹੋਰ ਕੋਈ ਭੂਮਿਕਾ ਅਦਾ ਨਾ ਕਰ ਸਕਾਂ, ਪਰ ਮੈਂ ਘੱਟੋ ਘੱਟ ਕੌਮ ਦੇ ਅੱਗੇ ਤਰਲਾ ਜ਼ਰੂਰ ਪਾਉਂਗੀ ਕਿ ਬੜਾ ਕੀਮਤੀ ਖੂਨ ਸੀ ਉਹ ਜਿਹੜਾ ਤੁਹਾਡੇ ਤੋਂ ਵਾਰਿਆ।
ਬਹੁਤ ਕੁਝ ਗਵਾ ਲਿਆ ਅਸੀਂ, ਹੁਣ ਚੁਕੰਨੇ ਹੋਣ ਦੀ ਲੋੜ ਹੈ, ਸੁਚੇਤ ਹੋਣ ਦੀ ਲੋੜ ਹੈ। ਬਹੁਤ ਇਮੋਸ਼ਨਲ ਫੂਲ ਬਣ ਗਏ, ਬੜਾ ਕੁਛ, ਬੜੀਆਂ ਗਲਤੀਆਂ ਹੋ ਗਈਆਂ। ਕਿਸੇ ਦੀ ਨੁਕਤਾਚੀਨੀ ਨਾ ਕਰੋ, ਕਿਸੇ ਨਿੰਦਿਆ ਚੁਗਲੀ 'ਚ ਨਾ ਪਾਓ, ਉੱਪਰ ਉੱਠੋ ਇਹਨਾਂ ਗੱਲਾਂ ਤੋਂ। ਹੰਬਲਾ ਮਾਰ ਕੇ ਆਪਣੀ ਲੀਡਰਸ਼ਿਪ ਆਪ ਪੈਦਾ ਕਰੋ, ਆਪਣੇ ਨੌਜਵਾਨਾਂ ਨੂੰ ਅੱਗੇ ਲਾਓ, ਖੋਲੋ ਆਪਣੇ ਹੱਥਾਂ ਵਿੱਚ ਲੀਡਰਸ਼ਿਪ। ਹਮੇਸ਼ਾ ਗਲਤੀਆਂ ਨੂੰ ਡਿਸਕਸ ਨਾ ਕਰੀਏ, ਕਨਕਲੂਜਨ ਵੀ ਕੱਢੀਏ। ਸੋ ਅੱਜ ਪੰਥ ਦੀ ਚਰਨਿੰਗ ਹੋ ਰਹੀ ਹੈ, ਰਿੜਕਿਆ ਜਾ ਰਿਹਾ। ਇੱਕ ਗੱਲ ਤਾਂ ਜ਼ਰੂਰ ਹੈ, ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੀ ਆਵਾਜ਼ ਆਈ ਹੈ। ਇਸ ਰਿੜਕਣ ਨੂੰ ਭਾਵੇਂ ਸਾਲ ਲੱਗ ਜਾਏ, ਭਾਵੇਂ ਦੋ ਲੱਗ ਜਾਣ, ਕੋਈ ਪਰਵਾਹ ਨਹੀਂ। ਇੱਕ ਦਿਨ ਅਸੀਂ ਡਿਸਕਸ ਕਰ ਰਹੇ ਸੀ ਪੰਜੇ ਬੈਠੇ ਕਿ ਕਿੰਨੀ ਕੁ ਕਰ ਲਵਾਂਗੇ ਅਸੀਂ, ਕਿਉਂਕਿ ਸਾਡੇ ਕੋਲੇ ਸਾਡਾ ਐਸੈਟ ਤੁਸੀਂ ਹੋ, ਸਾਡਾ ਦਫ਼ਤਰ ਵੀ ਤੁਸੀਂ ਹੋ, ਚੱਲਦਾ ਵਹੀਰ ਪੰਥ। ਜ਼ਰੂਰੀ ਨਹੀਂ ਹੈ ਕਿ ਪੰਥ ਨੇ ਇੱਕ ਕਮਰੇ ਦੇ ਵਿੱਚ ਦਫ਼ਤਰ ਜੇ ਕਿਸੇ ਕੋਲੇ ਆ ਗਿਆ ਤਾਂ ਸਾਡਾ ਕੋਈ ਪੰਥ ਤਾਂ ਚੱਲਦਾ ਵਹੀਰ ਹੈ। ਤੁਹਾਡਾ ਕੱਲੇ ਕੱਲੇ ਨੂੰ ਨਾਂ ਗੁਰੂ ਸਾਹਿਬ ਜੀ ਨੇ ਸਵਾ ਲੱਖ ਦਿੱਤਾ। ਤੁਸੀਂ ਸਾਡਾ ਐਸੈਟ ਹੋ, ਤੁਸੀਂ ਸਾਡਾ IT cell ਹੋ, ਤੁਸੀਂ ਸਾਡਾ ਦਫ਼ਤਰ ਹੋ। ਆਪਣੀ ਲੀਡਰਸ਼ਿਪ ਆਪ ਪੈਦਾ ਕਰੋ, ਦਿਓ ਇਹਨਾਂ ਨੌਜਵਾਨਾਂ ਦੇ ਹੱਥਾਂ ਦੇ ਵਿੱਚ, ਕਿਉਂਕਿ ਅਸੀਂ ਜਿਵੇਂ ਸਤਿਕਾਰਯੋਗ ਵਡਾਲਾ ਸਾਹਿਬ ਨੇ ਕਿਹਾ, ਸਾਨੂੰ ਕੋਈ ਭੁੱਖ ਨਹੀਂ। ਗੁਰੂ ਸਾਹਿਬ ਜੀ ਨੇ ਬਹੁਤ ਇੱਜ਼ਤ ਮਾਨ ਸਤਿਕਾਰ ਰਹਿੰਦੀ ਦੁਨੀਆ ਤੱਕ, ਜਦੋਂ ਤੱਕ ਚੰਦ ਸੂਰਜ ਰਹਿਣਾ, ਸ੍ਰੀ ਹਰਿਮੰਦਰ ਸਾਹਿਬ, ਸ੍ਰੀ Akaltakhat sahib ਰਹਿਣਗੇ, ਓਨਾ ਚਿਰ ਤੱਕ ਉੱਥੇ ਸ਼ਹੀਦਾਂ ਦੀਆਂ ਯਾਦਗਾਰਾਂ, ਸ਼ਹੀਦਾਂ ਦੇ ਨਾਂ ਗੂੰਜਦੇ ਰਹਿਣਗੇ ਤੇ ਕੌਮ ਉਹਨਾਂ ਨੂੰ ਸਿਰ ਝੁਕਾਉਂਦੀ ਰਹੇਗੀ। ਇਹ ਤੋਂ ਵੱਡੀ ਪਦਵੀ ਮੈਨੂੰ ਕੋਈ ਦੇ ਨਹੀਂ ਸਕਦਾ ਦੁਨੀਆ ਤੇ, ਸਾਧ ਸੰਗਤ ਜੀ। ਸੋ ਮੇਰੀ ਇੱਕੋ ਹੀ ਹੱਥ ਜੋੜ ਕੇ ਬੇਨਤੀ ਆ, ਬਹੁਤ ਸਤਿਕਾਰਯੋਗ ਤੁਸੀਂ ਸਾਰੇ ਬੈਠੇ ਹੋ। ਮੈਨੂੰ ਤਾਂ ਫਗਵਾੜਾ ਜੀ ਕਹਿੰਦੇ ਸੀ ਛੋਟੀ ਜਿਹੀ ਮੀਟਿੰਗ ਆਪਾਂ, ਬਹੁਤ ਚੰਗੀ ਗੱਲ ਹੈ। ਸਾਡੀ ਕੋਈ ਸ਼ਕਤੀ ਪ੍ਰਦਰਸ਼ਨ ਕਰਨਾ ਸਾਡਾ ਟੀਚਾ ਨਹੀਂ ਹੈ। ਭਾਵੇਂ ਦਸ ਲੱਖ ਭਰਤੀ ਕਿਉਂ ਨਾ ਹੋਵੇ, ਪਰ ਹੋਵੇ ਉਹ ਜਿਹਦੇ ਅੰਦਰ ਪੰਥ ਲਈ ਸਤਿਕਾਰ ਹੈ, ਜਿਹਦੇ ਅੰਦਰ ਪੰਥ ਲਈ ਦਰਦ ਹੈ, ਜਿਹਦੇ ਅੰਦਰ ਸਿਧਾਂਤ ਕੁੱਟ-ਕੁੱਟ ਕੇ ਭਰੇ ਹੋਏ ਨੇ। ਇਹ ਨਹੀਂ ਕਿ ਕਿਸੇ ਨੇ ਲਾਲਚ ਦੇਤਾ ਤੇ ਛਾਲ ਮਾਰ ਕੇ ਉਧਰ ਹੋ ਗਏ। ਥੋੜੇ ਰਹਿ ਜਾਈਏ ਪਰ ਗੁਰੂ ਨੂੰ ਸਮਰਪਿਤ ਰਹੀਏ। ਸਮਾਂ ਦਿੱਤਾ ਗੁਰੂ ਪਾਤਸ਼ਾਹ ਨੇ, ਆਓ ਇਹਨੂੰ ਸੰਭਾਲੀਏ।